ਦੇ ਵਿੱਚ ਉੱਥੇ ਸੜਕਾਂ ਤੇ ਰੁਲਦਾ ਫਿਰਦਾ, ਤੁਹਾਡਾ ਸਤਿਕਾਰ ਪਾਕਿਸਤਾਨ ਦੇ ਵਿੱਚ ਰੁਲਦਾ ਫਿਰਦਾ, ਤੁਹਾਡਾ ਸਤਿਕਾਰ ਅਮਰੀਕਾ ਦੇ ਵਿੱਚ ਰੁਲਦਾ ਫਿਰਦਾ। ਇਹੋ ਜਿਹਾ ਸਤਿਕਾਰ ਮਨਮੋਹਨ ਸਿੰਘ ਨੇ ਨਹੀਂ ਕਰਵਾਇਆ ਸੀ, ਉਹਨਾਂ ਨੇ ਅਸਲੀ ਸਤਿਕਾਰ ਕਰਾਇਆ ਸੀ। ਲੋਕ ਮਾਰ ਰਹੇ ਨੇ। ਕੀ ਦੋਸਤੋ, ਜੇਕਰ ਅਮਰੀਕਾ ਇੰਨਾ ਅਲਰਟ ਨਾ ਹੁੰਦਾ ਜਾਂ ਇੰਨੀ ਜੁਰਤ ਰੱਖਣ ਵਾਲਾ ਕੈਨੇਡਾ ਨਾ ਹੁੰਦਾ, ਇਹਨਾਂ ਦੇ ਕਾਰਨਾਮਿਆਂ ਨੂੰ ਨੰਗੇ ਨਾ ਕਰਦੇ, ਫਿਰ ਕੀ ਪਾਕਿਸਤਾਨ ਦੇ ਵਿੱਚ ਜਿਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਕਿ ਅਮਰੀਕਾ ਨੇ ਦੁਬਾਰਾ ਫੇਰ ਭਾਰਤ ਦੇ ਉੱਪਰ ਇੱਕ ਬਹੁਤ ਵੱਡਾ ਇਲਜ਼ਾਮ ਲਗਾਇਆਗਾ ਤੇ ਉੱਥੋਂ ਦੀਆਂ ਏਜੰਸੀਆਂ ਨੇ ਕਿਹੜੇ ਸਿੱਖ ਨੂੰ ਅਲਰਟ ਕੀਤਾ ਹੈਗਾ ਕਿ ਤੁਹਾਡੀ ਜਾਨ ਨੂੰ ਖਤਰਾ ਹੈ। ਦੋਸਤੋ, ਗੱਲਬਾਤ ਕਰਾਂਗੇ ਕਿ ਸਭ ਤੋਂ ਪਹਿਲਾਂ ਰਿਪੁਦਮਨ ਸਿੰਘ ਮਲਕ, ਉਸ ਤੋਂ ਬਾਅਦ ਪਰਮਜੀਤ ਸਿੰਘ ਪੰਜਵੜ, ਅਵਤਾਰ ਸਿੰਘ ਖੰਡਾ ਜਾਂ ਫਿਰ ਹਰਦੀਪ ਸਿੰਘ ਨਿੱਝਰ, ਇਹ ਐਸੇ ਨਾਮ ਨੇ ਕਿ ਜਿਨ੍ਹਾਂ ਨੂੰ ਜਾਣਬੁੱਝ ਕੇ ਟਾਰਗੇਟ ਕਰਕੇ ਇਹਨਾਂ ਸਿੱਖਾਂ ਨੂੰ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਦੋਸਤੋ, ਗੁਰਪਤਵੰਤ ਸਿੰਘ ਪੰਨੂ ਦਾ ਨਾਮ ਆਉਂਦਾ ਹੈ। ਗੁਰਪਤਵੰਤ ਸਿੰਘ ਪੰਨੂ ਨੂੰ ਕਤਲ ਕਰਨ ਤੋਂ ਪਹਿਲਾਂ ਹੀ ਅਮਰੀਕਾ ਨੇ ਇਹਨਾਂ ਦੀ ਪਲੈਨਿੰਗ ਹੈ ਜਿਹੜੀ ਉਹ ਫੇਲ ਕਰ ਦਿੱਤੀ ਸੀ। ਹੁਣ ਇੱਕ ਵਾਰੀ ਫੇਰ ਬਹੁਤ ਵੱਡੇ ਸਿੱਖ ਦਾ ਨਾਮ ਆ ਰਿਹਾ, ਆਓ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜੇ ਮੈਂ ਤਿੰਨੇ ਚਾਰੇ ਨਾਮ ਲਏ ਨੇ, ਉਹਦੇ ਵਿੱਚ ਭਾਰਤ ਦੀਆਂ ਏਜੰਸੀਆਂ ਜਾਂ ਭਾਰਤ ਦੇ ਕਿਰਾਏ ਦੇ ਲੋਕ ਇਸ ਗੱਲ ਦੇ ਵਿੱਚ ਕਾਮਯਾਬ ਹੋ ਗਏ ਸੀਗੇ ਕਿ ਉਹਨਾਂ ਦਾ ਕਤਲ ਕਰਵਾ ਦਿੱਤਾ ਗਿਆ। ਔਰ ਸਭ ਤੋਂ ਜਿਹੜੀ ਦੁਖਦਾਈ ਗੱਲ ਸੀਗੀ ਉਹ ਇਹ ਕਿ ਹਰਦੀਪ ਸਿੰਘ ਨਿੱਝਰ ਦਾ ਕਤਲ ਸਾਡੇ ਪੰਜਾਬ ਦੇ ਲੜਕਿਆਂ ਤੋਂ ਹੀ ਕਰਵਾ ਦਿੱਤਾ ਗਿਆ, ਬਲਕਿ ਸਾਡੇ ਆਪਣੇ ਹੀ ਕੁਝ ਪਿੰਡਾਂ ਦੇ ਨੌਜਵਾਨਾਂ ਵੱਲੋਂ ਉਹਦਾ ਮਰਡਰ ਕੀਤਾ ਗਿਆ। ਇਹ ਕਿਸ ਸਾਜ਼ਿਸ਼ ਦੇ ਤਹਿਤ ਉਹਨਾਂ ਲੜਕਿਆਂ ਤੋਂ, ਕਿਉਂਕਿ ਵੀਹ ਬਾਈ ਸਾਲ ਦੇ ਜਿਹੜੇ ਲੜਕੇ ਹੁੰਦੇ ਨੇ ਉਹਨਾਂ ਦੀ ਕੋਈ ਲੰਮੀ ਸੋਚ, ਉਹ ਸਿਰਫ ਪੈਸੇ ਦੀ ਖਾਤਰ ਜਾਂ ਜਜ਼ਬਾਤਾਂ ਦੇ ਵਿੱਚ ਆ ਕੇ ਕਈ ਵਾਰੀ ਕੰਮ ਕਰ ਦਿੰਦੇ ਨੇ, ਪਰ ਉਹਨਾਂ ਨੂੰ ਉਹਦੇ ਅਸਰ ਦਾ ਪਤਾ ਨਹੀਂ ਹੁੰਦਾ ਕਿ ਇਹਦਾ ਅਸਰ ਕਿੱਥੇ ਤੱਕ ਜਾਣਾ। ਹਰਦੀਪ ਸਿੰਘ ਨਿੱਝਰ ਵਾਲਾ ਮਾਮਲਾ ਵਿਸ਼ੇਸ਼ ਇਸੇ ਗੱਲ ਦਾ ਧਿਆਨ ਮੰਗਦਾ ਹੈ। ਪਰ ਦੋਸਤੋ, ਉਸ ਤੋਂ ਬਾਅਦ ਅਮਰੀਕਾ ਅਲਰਟ ਹੁੰਦਾ ਹੈ, ਉਹ ਗੁਰਪਤਵੰਤ ਸਿੰਘ ਪੰਨੂ ਦੇ ਕਤਲ ਤੋਂ ਪਹਿਲਾਂ ਹੀ ਸਾਜ਼ਿਸ਼ ਨੂੰ ਬੇਨਕਾਬ ਕਰ ਦਿੰਦਾ ਹੈ ਤੇ ਉਹਦੇ ਵਿੱਚ ਨਿਖਿਲ ਗੁਪਤੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦੋਸਤੋ, ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਨਿਖਿਲ ਗੁਪਤੇ ਦੀ। ਨਿਖਿਲ ਗੁਪਤਾ ਗਣਰਾਜ ਚੈੱਕ ਗਣਰਾਜ ਦੇ ਵਿੱਚ ਗ੍ਰਿਫਤਾਰ ਹੈ। ਉਹਨੇ ਇੱਕ ਰਿਟ ਪਾਈ ਆ ਕਿ ਮੈਨੂੰ ਅਮਰੀਕਾ ਦੇ ਹਵਾਲੇ ਨਾ ਕੀਤਾ ਜਾਵੇ। ਉਹਦੀ ਇਹ ਰਿਟ ਖਾਰਜ ਕਰ ਦਿੱਤੀ ਆ ਅਦਾਲਤ ਨੇ। ਹੁਣ ਅਮਰੀਕਾ ਦਾ ਰਾਹ ਪੱਧਰਾ ਹੋ ਗਿਆ ਕਿ ਉਹਨੂੰ ਹੁਣ ਅਮਰੀਕਾ ਦੇ ਹਵਾਲੇ ਕੀਤਾ ਹੀ ਜਾਵੇਗਾ। ਜਦੋਂ ਇਹ ਅਮਰੀਕਾ ਦੇ ਹਵਾਲੇ ਹੋ ਗਿਆ ਤਾਂ ਨਿਖਿਲ ਗੁਪਤੇ ਦੇ ਵਿੱਚੋਂ ਬਹੁਤ ਰਾਜ ਜਿਹੜੇ ਉਹਦੇ ਸੀਨੇ ਦੇ ਵਿੱਚ ਦਫਨ ਨੇ, ਉਹ ਉੱਘੜ ਕੇ ਸਾਹਮਣੇ ਆਉਣਗੇ, ਜਾਂ ਫਿਰ ਕਹਿ ਲਓ ਕਿ ਅਮਰੀਕਾ ਉਹਦੇ ਕੋਲੋਂ ਉਗਲਾ ਲਵੇਗਾ, ਜਿਹਦੇ ਨਾਲ ਪਤਾ ਨਹੀਂ ਕਿੰਨੇ ਕੁ ਸਿੰਘਾਂ ਦਾ ਬਚਾਅ ਵੀ ਹੋ ਜਾਵੇਗਾ ਜਾਂ ਹੋਰ ਘੱਟ ਗਿਣਤੀ ਜਿਹੜੇ ਆਪਾਂ ਕਹਿ ਸਕਦੇ ਹਾਂ ਲੋਕਾਂ ਦਾ ਬਚਾਅ ਹੋ ਜਾਵੇਗਾ। ਪਰ ਜਿਹੜੀ ਹੁਣ ਗੱਲ ਨਿਕਲ ਕੇ ਸਾਹਮਣੇ ਆਈ ਹੈ ਦੋਸਤੋ, ਸਭ ਤੋਂ ਪਹਿਲਾਂ ਜਿਹੜਾ ਕਤਲ ਕੀਤਾ ਸੀ ਰਿਪੁਦਮਨ ਸਿੰਘ ਮਲਕ, ਰਿਪਦਨ ਰਿਪੁਦਮਨ ਸਿੰਘ ਮਲਕ ਦੋਸਤੋ ਇੱਕ ਬਹੁਤ ਅਮੀਰ ਵਿਅਕਤੀ ਸੀਗਾ, ਜਿਹੜਾ ਕਿ ਸਿੱਖਾਂ ਦੇ ਵਿੱਚ ਬਹੁਤ ਸਤਿਕਾਰਤ ਸੀਗਾ। ਉਹਦਾ ਸਭ ਤੋਂ ਪਹਿਲਾਂ ਕਤਲ ਕੀਤਾ ਗਿਆ। ਉਸ ਤੋਂ ਬਾਅਦ ਫਿਰ ਲੜੀ ਹੀ ਚੱਲ ਪਈ। ਪਰ ਹੁਣ ਰਿਪੁਦਮਨ ਸਿੰਘ ਮਲਕ ਦੇ ਬੇਟੇ ਹਰਦੀਪ ਸਿੰਘ ਮਲਕ ਨੂੰ ਕਤਲ ਕਰਨ ਦੇ ਲਈ ਕੁਝ ਲੋਕ ਸਰਗਰਮ ਨੇ, ਜਿਹਦੇ ਲਈ ਸਰਕਾਰ ਵੱਲੋਂ ਹਰਦੀਪ ਸਿੰਘ ਮਲਕ ਨੂੰ ਅਲਰਟ ਕੀਤਾ ਗਿਆਗਾ। ਉਹਨਾਂ ਨੂੰ ਕਿਹਾ ਗਿਆ ਕਿ ਕੁਝ ਲੋਕ ਤੁਹਾਡੀ ਜਾਨ ਦੇ ਮਗਰ ਪਏ ਹੋਏ ਨੇ। ਦੋਸਤੋ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਇਹਨਾਂ ਦੇਸ਼ਾਂ ਦੇ ਵਿੱਚ, ਕੈਨੇਡਾ ਅਮਰੀਕਾ ਦੇ ਵਿੱਚ, ਸਾਡੇ ਦੇਸ਼ ਵਾਂਗੂ ਇਹ ਨਹੀਂ ਕਿ ਜੋ ਮਰਜ਼ੀ ਅਟੱਲ ਦੀ ਪਟੱਲ ਕੋਈ ਬਿਆਨ ਦੇਤਾ ਜਿਹਦਾ ਮਤਲਬ ਕੋਈ ਨਹੀਂ ਹੁੰਦਾ। ਉੱਥੇ ਏਜੰਸੀਆਂ ਪਹਿਲਾਂ ਪੂਰਾ ਪੁਖਤਾ ਕਰਦੀਆਂ ਨੇ ਕਿ ਇਸ ਗੱਲ ਦੇ ਵਿੱਚ ਸੱਚਾਈ ਕਿੰਨੀ ਕੁ ਆ। ਜਦੋਂ ਉਹਨਾਂ ਨੂੰ ਸੌ ਪਰਸੈਂਟ ਇਹ ਸਾਬਤ ਹੋ ਜਾਂਦਾ ਹੈ ਕਿ ਹਾਂ, ਇਸ ਗੱਲ ਦੇ ਵਿੱਚ ਸੱਚਾਈ ਹੈ, ਉਹ ਫੇਰ ਕੋਈ ਬਿਆਨ ਦਿੰਦੇ ਨੇ। ਇਸ ਗੱਲ ਦੇ ਵਿੱਚ ਕਿ ਹਰਦੀਪ ਸਿੰਘ ਮਲਕ ਦਾ ਜਿਹੜਾ ਕਤਲ ਹੈ ਕੋਈ ਕਰਨ ਲਈ ਟਰਾਈ ਕਰ ਰਿਹਾ, ਇਹਦਾ ਮਤਲਬ ਉੱਥੋਂ ਦੀ ਪੁਲਿਸ ਨੂੰ ਇਹਦੇ ਸਬੂਤ ਮਿਲ ਚੁੱਕੇ ਨੇ। ਇਹਦਾ ਮਤਲਬ ਕਿ ਹਰਦੀਪ ਸਿੰਘ ਮਲਕ ਨੂੰ ਆਪਣਾ ਬਚਾਅ ਰੱਖਣਾ ਚਾਹੀਦਾ। ਪਰ ਹੁਣ ਦੋਸਤੋ, ਸਵਾਲ ਫੇਰ ਉੱਥੇ ਹੀ ਖੜਾ ਹੋ ਗਿਆ ਕਿ ਕੌਣ ਲੋਕ ਨੇ ਜਿਹੜੇ ਇਹਨਾਂ ਦੇ ਮਗਰ ਪਏ ਹੋਏ ਨੇ, ਕੌਣ ਲੋਕ ਨੇ ਜਾਂ ਕਿਹੜੀਆਂ ਏਜੰਸੀਆਂ ਨੇ ਜਿਹੜੀਆਂ ਇਹਨਾਂ ਸ਼ਖਸੀਅਤਾਂ ਦੇ ਮਗਰ ਪਈਆਂ ਹੋਈਆਂ ਨੇ। ਕਿਉਂਕਿ ਦੋਸਤੋ, ਅਮਰੀਕਾ ਨੇ ਸਿੱਧਾ ਗੁਰਪਤਵੰਤ ਸਿੰਘ ਪੰਨੂ ਦੇ ਮਾਮਲੇ ਦੇ ਵਿੱਚ ਤੇ ਹਰਦੀਪ ਸਿੰਘ ਨਿੱਜਰ ਦੇ ਮਾਮਲੇ ਦੇ ਵਿੱਚ ਸਿੱਧਾ ਹੀ ਨਾਮ ਲੈ ਦਿੱਤਾ ਸੀਗਾ ਕਿ ਤੁਹਾਡੇ ਰਾਅ ਦੇ ਚੀਫ ਨੇ ਇਸ ਮਰਡਰ ਦਾ ਸੁਪਾਰੀ ਦਿੱਤੀ ਆ, ਹੁਕਮ ਦਿੱਤਾਗਾ, ਕਿਉਂਕਿ ਜਿਹੜਾ ਰਾਅ ਸਾਡੀ ਏਜੰਸੀ ਹੈ ਦੋਸਤੋ, ਆਪਾਂ ਨੂੰ ਪਤਾ ਕਿ ਸਰਕਾਰਾਂ ਇਹਨਾਂ ਏਜੰਸੀਆਂ ਦੇ ਸਿਰ ਤੇ ਚੱਲਦੀਆਂ ਨੇ, ਪਰ ਕੀ ਇਹ ਏਜੰਸੀਆਂ ਇਸ ਤਰ੍ਹਾਂ ਦੇ ਕਾਰਨਾਮੇ ਵੀ ਕਰਦੀਆਂ ਨੇ ਜਿਹੜੀਆਂ ਕਿ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਉੱਥੋਂ ਦੇ ਨਾਗਰਿਕਾਂ ਨੂੰ ਕਤਲ ਕਰਵਾ ਦਿੰਦੀਆਂ ਨੇ? ਪਰ ਦੋਸਤੋ, ਸਵਾਲ ਤਾਂ ਇਹ ਪੈਦਾ ਹੁੰਦਾ ਕਿ ਅਗਰ ਕੋਈ ਕਿਸੇ ਦੇਸ਼ ਦੇ ਵਿੱਚ ਜਾ ਕੇ ਕੋਈ ਇਸ ਤਰ੍ਹਾਂ ਦਾ ਕੰਮ ਕਰੇ ਪਰ ਉਹਨੂੰ ਲੁਕੋ ਵੀ ਨਾ ਸਕੇ, ਇਹ ਤਾਂ ਆਪਾਂ ਉਹਨੂੰ ਕਹਿ ਸਕਦੇ ਹਾਂ ਕਿ ਉਹਨਾਂ ਦੀ ਨਾਕਾਮੀ ਦਾ ਇੱਕ ਹਿੱਸਾ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਚਿੰਤਾ ਦਾ ਵਿਸ਼ਾ ਹੈ ਕਿ ਸਾਡੇ ਸਿੱਖਾਂ ਨੂੰ ਸਪੈਸ਼ਲ ਚੁਣ ਚੁਣ ਕੇ ਕੌਣ ਲੋਕ ਮਾਰ ਰਹੇ ਨੇ। ਕੀ ਦੋਸਤੋ, ਜੇਕਰ ਅਮਰੀਕਾ ਇੰਨਾ ਅਲਰਟ ਨਾ ਹੁੰਦਾ ਜਾਂ ਇੰਨੀ ਜੁਰਤ ਰੱਖਣ ਵਾਲਾ ਕੈਨੇਡਾ ਨਾ ਹੁੰਦਾ, ਇਹਨਾਂ ਦੇ ਕਾਰਨਾਮਿਆਂ ਨੂੰ ਨੰਗੇ ਨਾ ਕਰਦੇ, ਫਿਰ ਕੀ ਪਾਕਿਸਤਾਨ ਦੇ ਵਿੱਚ ਜਿਵੇਂ ਮੁਸਲਮਾਨਾਂ ਜਿਹੜੇ ਕਾਰਕੁਨਾਂ ਨੂੰ ਵੀ ਵਾਰੀ-ਵਾਰੀ ਮਾਰਿਆ ਜਾ ਰਿਹਾ, ਕੀ ਫਿਰ ਉਸੇ ਤਰ੍ਹਾਂ ਜਿਹੜਾ ਸਿੱਖਾਂ ਦੇ ਲੀਡਰਾਂ ਨੂੰ ਮਾਰਨ ਦਾ ਸਿਲਸਿਲਾ ਸੀਗਾ ਇਹ ਵੀ ਚਾਲੂ ਰਹਿਣਾ ਸੀਗਾ? ਇਸ ਗੱਲ ਤੋਂ ਤਾਂ ਇਹੋ ਦਿਖਾਈ ਦਿੰਦਾ ਹੈ ਕਿ ਕੈਨੇਡਾ ਨੇ ਨਿੱਜਰ ਦੇ ਕਤਲ ਤੋਂ ਬਾਅਦ ਰੁਕਾਵਟ ਲਾ ਦਿੱਤੀ, ਜਿਹਦੇ ਲਈ ਵਧਾਈ ਦਾ ਪਾਤਰ ਹੈ ਟਰੂਡੋ। ਜੇਕਰ ਜਸਟਿਨ ਟਰੂਡੋ ਪਾਰਲੀਮੈਂਟ ਦੇ ਵਿੱਚ ਬਿਆਨ ਦੇ ਕੇ ਨਾ ਇਸ ਗੱਲ ਨੂੰ ਪਬਲਿਕ ਕਰਦੇ ਤਾਂ ਸ਼ਾਇਦ ਅੱਜ ਹੋਰ ਕਈ ਆਗੂ ਇਹਨਾਂ ਦੇ ਟਾਰਗੇਟ ਕਿਲਿੰਗ ਦਾ ਹਿੱਸਾ ਬਣ ਚੁੱਕੇ ਹੁੰਦੇ। ਉਸ ਤੋਂ ਬਾਅਦ ਅਮਰੀਕਾ ਨੇ ਗੁਰਪਤਵੰਤ ਸਿੰਘ ਪੰਨੂ ਵਾਲੇ ਮਾਮਲੇ ਦੇ ਵਿੱਚ ਆਪਣੇ ਹੀ ਕਵਰ ਏਜੰਟ ਸੀਗੇ ਜਿਹੜੇ ਅੰਡਰ ਕਵਰ, ਉਹਨਾਂ ਨੂੰ ਨਿਖਿਲ ਦੇ ਨੇੜੇ ਲਗਾ ਦਿੱਤਾ ਔਰ ਨਿਖਿਲ ਨੇ ਉਹਨਾਂ ਨੂੰ ਹੀ ਗੁਰਪਤਵੰਤ ਸਿੰਘ ਪੰਨੂ ਦੇ ਕਤਲ ਦੀ ਸੁਪਾਰੀ ਦੇ ਦਿੱਤੀ ਤੇ ਆਪ ਉਹਨਾਂ ਦੇ ਅੜਿੱਕੇ ਆ ਗਿਆ। ਅੱਜ ਮੈਂ ਤੁਹਾਨੂੰ ਇਸ ਖਬਰ ਦੇ ਵਿੱਚ ਇੱਕ ਚੰਗੀ ਖਬਰ ਸੁਣਾਈ ਹੈ ਕਿ ਨਿਖਿਲ ਗੁਪਤੇ ਦੀ ਜਿਹੜੀ ਪਟੀਸ਼ਨ ਆ ਉਹ ਖਾਰਜ ਹੋ ਚੁੱਕੀ ਹੈ, ਉਹ ਹੁਣ ਅਮਰੀਕਾ ਦੇ ਹਵਾਲੇ ਹੋਵੇਗਾ। ਦੂਜੀ ਮੈਂ ਤੁਹਾਨੂੰ ਬੁਰੀ ਖਬਰ ਦਿੱਤੀ ਆ ਜਿਹੜੀ ਕਿ ਹਰਦੀਪ ਮਲਿਕ ਦਾ ਕਤਲ ਕਰਨ ਦਾ ਜੋ ਉਹਨਾਂ ਨੇ ਕਿਹਾਗਾ ਕਿ ਕੋਈ ਕਤਲ ਕਰਨ ਦੀ ਖਾਤਰ ਇਹਨਾਂ ਦੇ ਮਗਰ ਲੱਗੇ ਹੋਏ ਨੇ, ਇਹ ਇੱਕ ਚਿੰਤਾ ਦਾ ਵਿਸ਼ਾ ਇਸ ਕਰਕੇ ਆ ਕਿ ਇਹ ਲੋਕ ਚੁੱਪ ਕਰਕੇ ਨਹੀਂ ਬੈਠੇ। ਇੰਨੀ ਥੂ ਥੂ ਹੋਣ ਦੇ ਬਾਵਜੂਦ, ਇਹਨਾਂ ਦੁਨੀਆ ਦੇ ਵਿੱਚ ਬਦਨਾਮੀ ਹੋਣ ਦੇ ਬਾਵਜੂਦ ਇਹ ਚੁੱਪ ਕਰਕੇ ਨਹੀਂ ਬੈਠੇ। ਔਰ ਉਸ ਤੋਂ ਅਗਲੀ ਗੱਲ ਸੁਣੋ, ਕੱਲ ਪ੍ਰਧਾਨ ਮੰਤਰੀ ਪੰਜਾਬ ਦੇ ਵਿੱਚ ਆਉਂਦੇ ਨੇ ਤੇ ਪੰਜਾਬ ਦੇ ਵਿੱਚ ਆ ਕੇ ਉਹ ਆਪਣੇ ਮੂੰਹੋਂ ਇਹ ਗੱਲ ਕਹਿੰਦੇ ਨੇ ਕਿ ਜਿਹੜਾ ਆਪਣਾ ਰਾਮ ਮੰਦਰ ਯਾਨੀ ਕਿ ਬਾਬਰੀ ਮਸਜਿਦ ਮਾਮਲੇ ਨੂੰ ਸਭ ਤੋਂ ਪਹਿਲਾਂ ਚੱਕਣ ਵਾਲਾ ਇੱਕ ਸਿੱਖ ਸੀਗਾ। ਕਹਿਣ ਦਾ ਭਾਵ ਕਿ ਰਾਮ ਮੰਦਰ ਦਾ ਮੁੱਦਾ ਇੱਕ ਸਿੱਖ ਨੇ ਚੱਕਿਆ ਸੀ, ਪਰ ਮੋਦੀ ਸਾਹਿਬ ਭੁੱਲ ਗਏ ਕਿ ਤੁਸੀਂ ਸੱਤ ਸੌ ਸਿੰਘ ਸ਼ਹੀਦ ਕੀਤੇ ਨੇ, ਉਹ ਵੀ ਸਿੱਖ ਸੀਗੇ। ਤੁਸੀਂ ਸਾਡਾ ਮੁੰਡਾ ਜਿਹੜਾ ਸ਼ੁਭਕਰਮਨ ਸ਼ਹੀਦ ਕੀਤਾ, ਉਹ ਵੀ ਸਿੱਖ ਸੀਗਾ। ਦੋਸਤੋ, ਇੱਕ ਅਖਬਾਰ ਨਹੀਂ, ਸੌਰੀ, ਇੱਕ ਆਪਣਾ ਇੰਡੀਆ ਟੀਵੀ ਚੈਨਲ ਹੈ, ਜਿਹਦਾ ਇੱਕ ਰਜਤ ਕੁਮਾਰ ਉਹਨਾਂ ਦਾ ਜਿਹੜਾ ਐਡੀਟਰ ਹੈ, ਉਹਦੇ ਵੱਲੋਂ ਪ੍ਰਧਾਨ ਮੰਤਰੀ ਨੂੰ ਕਿਹਾ ਜਾਂਦਾਗਾ ਇੰਟਰਵਿਊ ਦੇ ਦੌਰਾਨ ਕਿ ਅਸੀਂ ਇੰਨੇ ਹਜ਼ਾਰ ਲੋਕਾਂ ਦੇ ਵਿੱਚ ਤੁਹਾਨੂੰ ਪੁੱਛ ਰਹੇ ਹਾਂ ਕਿ ਮੋਦੀ ਸਾਹਿਬ, ਤੁਹਾਡੇ ਤੋਂ ਪਹਿਲਾਂ ਜਿੰਨੇ ਪ੍ਰਧਾਨ ਮੰਤਰੀ ਆਏ, ਉਹਨਾਂ ਵੱਲੋਂ ਜਾਂ ਉਹਨਾਂ ਦਾ ਦੁਨੀਆ ਦੇ ਵਿੱਚ ਤੁਹਾਡੇ ਜਿੰਨਾ ਸਤਿਕਾਰ ਕਿਉਂ ਨਹੀਂ ਸੀ? ਤੁਹਾਡਾ ਹੀ ਸਤਿਕਾਰ, ਤੁਸੀਂ ਭਾਰਤ ਦਾ ਤੇ ਆਪਣਾ ਇੰਨਾ ਸਤਿਕਾਰ ਬਹਾਲ ਜਿਹੜਾ ਕੀਤਾ ਦੁਨੀਆ ਦੇ ਵਿੱਚ। ਇਹ ਗੱਲ ਕਹਿ ਕੇ ਰਜਤ ਸ਼ਰਮਾ ਨੇ ਕਿਹੜਾ ਪੈਮਾਨਾ ਮਿੱਥਿਆ ਕਿ ਪਹਿਲੇ ਪ੍ਰਧਾਨ ਮੰਤਰੀਆਂ ਨੂੰ ਉਹਨਾਂ ਨੇ ਬੇਇੱਜ਼ਤ ਕਰ ਦਿੱਤਾ? ਕੀ ਮਨਮੋਹਨ ਸਿੰਘ ਘੱਟ ਪਪੂਲਰ ਸਨ? ਕੀ ਮਨਮੋਹਨ ਸਿੰਘ ਦਾ ਸਤਿਕਾਰ ਘੱਟ ਹੁੰਦਾ ਸੀਗਾ, ਜਿਸ ਨੂੰ ਅਮਰੀਕਾ ਦੇ ਸਾਰੀ ਸਰਕਾਰ, ਉਹਨਾਂ ਦੇ ਜੋ ਕਾਂਗਰਸਮੈਨ ਕਹਿੰਦੇ ਨੇ ਐਮਪੀ ਦੀ ਜਗ੍ਹਾ ਤੇ, ਉਹਨਾਂ ਨੂੰ ਖੜੇ ਹੋ ਕੇ ਤਾੜੀਆਂ ਮਾਰ ਕੇ ਸਤਿਕਾਰ ਦਿੰਦੇ ਸੀ ਵਾਈਟ ਹਾਊਸ ਦੇ ਵਿੱਚ? ਕੀ ਉਹ ਸਤਿਕਾਰ ਨਹੀਂ ਸੀ? ਤੁਹਾਡਾ ਸਤਿਕਾਰ ਜਿਹੜਾ ਨਿਖਿਲ ਗੁਪਤੇ ਵਰਗਿਆਂ ਨੇ ਉੱਥੇ ਨੰਗਾ ਕਰ ਦਿੱਤਾ, ਤੁਹਾਡਾ ਸਤਿਕਾਰ ਹਰਦੀਪ ਸਿੰਘ ਨਿੱਜਰ ਵਾਲੇ ਮਾਮਲੇ ਦੇ ਵਿੱਚ ਉੱਥੇ ਸੜਕਾਂ ਤੇ ਰੁਲਦਾ ਫਿਰਦਾ, ਤੁਹਾਡਾ ਸਤਿਕਾਰ ਪਾਕਿਸਤਾਨ ਦੇ ਵਿੱਚ ਰੁਲਦਾ ਫਿਰਦਾ, ਤੁਹਾਡਾ ਸਤਿਕਾਰ ਅਮਰੀਕਾ ਦੇ ਵਿੱਚ ਰੁਲਦਾ ਫਿਰਦਾ। ਇਹੋ ਜਿਹਾ ਸਤਿਕਾਰ ਮਨਮੋਹਨ ਸਿੰਘ ਨੇ ਨਹੀਂ ਕਰਵਾਇਆ ਸੀ, ਉਹਨਾਂ ਨੇ ਅਸਲੀ ਸਤਿਕਾਰ ਕਰਾਇਆ ਸੀ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੇਕਰ ਤੁਹਾਨੂੰ ਚੰਗੀ ਲੱਗੀ। ਮੇਰਾ ਬੋਲ ਅਜੇ ਵੀ ਥੋੜਾ ਪਰੇਸ਼ਾਨ ਕਰ ਰਿਹਾਗਾ, ਇਸ ਕਰਕੇ ਕਈ ਵਾਰੀ ਧੰਨਵਾਦ ਵਾਲੀ ਵੀਡੀਓ ਵੀ ਰਹਿ ਜਾਂਦੀ ਆ। ਕੱਲ ਤੋਂ ਚੰਗੀ ਤਰ੍ਹਾਂ ਫੇਰ ਵੀਡੀਓ ਬਣਾਵਾਂਗੇ। ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।